Chahal Boutique ਤੋਂ ਇਹ ਆਪਣਾ ਸੂਟ ਰਹੂਗਾ ਜੀ ਪਿਸਤਾ ਕਲਰ ਦਾ, ਪਿਓਰ ਔਰਗੈਂਜਾ ਦਾ ਸੂਟ ਹੈਗਾ ਤੇ ਤੁਸੀਂ ਦੇਖ ਸਕਦੇ ਹੋਗੇ ਸਾਰੇ ਫਰੰਟ ਦੇ ਵਿੱਚ ਵਰਕ ਹੈਗਾ ਇਹਦਾ, ਬਹੁਤ ਸੋਹਣਾ ਵਰਕ ਹੋਇਆ ਹੈਗਾ, ਦਬਕੇ ਦਾ ਕੰਮ ਕੀਤਾ ਹੋਇਆ ਹੈਗਾ, ਕਲੀਆਂ ਦੇ ਵਿੱਚ ਦਬਕੇ ਦਾ ਮੋਤੀ ਦਾ ਕੱਟ ਦਾਣਾ ਗਾ। ਤੇ ਤੁਸੀਂ ਇਹਦਾ ਘੇਰਾ ਦੇਖ ਸਕਦੇ ਹੋ, ਘੇਰਾ ਬਹੁਤ ਸੋਹਣਾ ਬਣਿਆ ਹੋਇਆ, ਹੈਵੀ ਘੇਰਾ ਹੋਊਗਾ। ਸੇਮ ਇਦਾਂ ਹੀ ਪੈਚ ਵਾਲੀਆਂ ਦੀਆਂ ਬਾਜ਼ੂ ਰਹਿਣਗੀਆਂ, ਸੇਮ ਹੀ ਬਾਟਮ ਦਾ ਡਿਜ਼ਾਈਨ ਰਹੂਗਾ ਪੈਚ ਵਾਲਾ ਤੇ ਬਹੁਤ ਸੋਹਣਾ ਕਲਰ ਆ। ਤੁਸੀਂ ਕਿਸੇ ਵੀ ਕਲਰ ਤੇ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਉਹ ਕਰਵਾ ਸਕਦੇ ਹੋ, ਆਪਾਂ ਨੂੰ ਡੀਐਮ ਕਰ ਸਕਦੇ ਹੋਗੇ। ਤੇ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣਾ ਸੂਟ ਆ। ਜਿਹੜਾ ਆਪਣਾ ਅਗਲਾ ਸੂਟ ਹੈ ਜੀ, ਤੇ ਇਹ ਵੀ ਤੁਸੀਂ ਦੇਖ ਸਕਦੇ, ਇਹ ਵੀ ਪੂਰਾ ਹੈਂਡ ਵਰਕ ਦੇ ਵਿੱਚ ਬਣਿਆ ਹੋਇਆ ਹੈਗਾ। ਤੇ ਇਹਦਾ ਗਲੇ ਦਾ ਡਿਜ਼ਾਈਨ ਚੈੱਕ ਕਰ ਸਕਦੇ ਹੋ, ਗਲਾ ਤੇ ਕਲੀਆਂ ਨੇ, ਸਾਰੇ ਫਰੰਟ ਦੇ ਵਿੱਚ ਵਰਕ ਹੈਗਾ ਤੇ ਘੇਰੇ ਦੇ ਉੱਪਰ ਫਲਾਵਰ ਬਣੇ ਹੋਏ ਨੇਗੇ ਤੇ ਬਹੁਤ ਹੀ ਹੈਵੀ ਸੂਟ ਹੈ। ਇਹ ਵੀ ਪਿਓਰ ਔਰਗੈਂਜਾ ਦੇ ਵਿੱਚ ਬਣਿਆ ਹੋਇਆ ਹੈਗਾ, ਬਹੁਤ ਸੋਹਣਾ ਡਿਜ਼ਾਈਨ ਹੈਗਾ। Thank you.